ਕੀ ਇਕੱਲਾ ਵੇਦਾਂ ਦੀ ਵਿਚਾਰ ਕਰ ਲੈਣ ਦੇ ਨਾਲ ਅੰਦਰਲੀ ਕਾਮ ਚੇਸ਼ਟਾ ਖਤਮ ਹੋਈ? ਕੀ ਗੱਲ-ਗੱਲ ਦੇ ਉੱਪਰ ਗੁੱਸਾ ਕਰਨ ਵਾਲਾ ਸੁਭਾਅ ਮੁੱਕਿਆ? ਕੀ ਭਲਿਆ ਬੰਦਿਆ, ਤੇਰੇ ਅੰਦਰ ਦੂਜਿਆਂ ਦੀ ਚੁਗਲੀ ਕਰਨ ਵਾਲੀ ਬਾਦੀ ਖਤਮ ਹੋਈ? ਕੀ ਤੇਰੇ ਅੰਦਰਲਾ ਲਾਲਚ ਖਤਮ ਹੋਇਆ? ਜੇਕਰ ਨਹੀਂ ਖਤਮ ਹੋਇਆ, ਜੇਕਰ ਪਾਠ ਕਰਕੇ ਵੀ ਹੋਰ ਹੋਰ ਧਨ ਹੀ ਮੰਗਿਆ, ਜੇਕਰ ਵਿਚਾਰਾਂ ਕਰਨ ਤੋਂ ਬਾਅਦ ਵੀ ਹੋਰ ਹੋਰ ਸੰਸਾਰਕ ਪਦਾਰਥ ਹੀ ਮੰਗੇ ਨੇ, ਸ਼ਰੀਕਾ ਸਾੜਨ ਦੀ ਭਾਵਨਾ ਹੀ ਅੰਦਰ ਰੱਖੀ ਬੈਠਾ ਹੈ ਕਿ ਕਿਸੇ ਤਰੀਕੇ ਨਾਲ ਬਸ ਸ਼ਰੀਕੇ ਮਚਾਉਣੇ ਹੈ, ਤਾਂ ਮੇਰੇ ਮਾਲਕ ਆਖਦੇ ਨੇ, ਜਿੱਡੇ ਮਰਜ਼ੀ ਨਿਉਲੀ ਕਰਮ ਕਰ ਲੈ, ਢਿੱਡ ਘੁਮਾ ਲੈ, ਜਿੱਡੀ ਮਰਜ਼ੀ ਵੇਦਾਂ ਦੀ ਵਿਚਾਰ ਕਰ ਲੈ।